ਅਖਾੜਾ ਨਹਿਰ ਦਾ ਬਣ ਰਿਹਾ ਨਵਾਂ ਅਧੂਰਾ ਪੁਲ ਲੱਗਦਾ ਕਿਸੇ ਬਲੀ ਦੀ ਉਡੀਕ ਵਿੱਚ ਹੈ। ਇਹ ਪੁਲ ਅੰਗਰੇਜ਼ਾਂ ਦੇ ਸਮੇਂ ਦਾ ਬਣਿਆ ਹੋਇਆ ਹੈ ਤੇ ਇੱਥੇ ਨਵਾਂ ਪੁਲ ਬਣਾਉਣ ਲਈ ਪਿਛਲੇ ਸਾਲ ਬੀਬੀ ਸਰਬਜੀਤ ਕੌਰ ਮਾਣੂਕੇ ਨੇ ਐਲਾਨ ਕੀਤਾ ਸੀ, ਪਰ ਇਸ ਦਾ ਕੰਮ ਰੁਕ ਰੁਕ ਕੇ ਸ਼ੁਰੂ ਹੋਇਆ ਤੇ ਹੁਣ ਅੱਧ ਵਿਚਕਾਰ ਰੁਕਿਆ ਪਿਆ ਹੈ। ਜਿਸ ਜਗ੍ਹਾ ਬੀਮ ਪਾਏ ਹੋਏ ਹਨ, ਉਸ ਬੀਮ ਦੇ ਸਰੀਏ ਬਾਹਰ ਨਿਕਲੇ ਹੋਏ ਹਨ ਤੇ ਮਿੱਟੀ ਦਾ ਢੇਰ ਪੁਲ ਦੇ ਵਿਚਕਾਰ ਪਿਆ ਹੈ ਤੇ ਰਾਹਗੀਰਾਂ ਨੂੰ ਬੜੀ ਮੁਸ਼ਕਲ ਦਾ ਸਾਹਮਣਾ ਕਰਨਾ ਪੈ ਰਿਹਾ ਹੈ। ਜੇਕਰ ਜਾਣੇ ਅਣਜਾਣੇ ਜਾਂ ਅਣਗਹਿਲੀ ਕਾਰਨ ਕਿਸੇ ਰਾਹਗੀਰ ਦਾ ਵਹੀਕਲ ਉਸ ਉੱਪਰ ਚੜ੍ਹ ਗਿਆ ਤਾਂ ਅੱਗੇ ਨੀਵੀਂ ਜਗ੍ਹਾ ਭਰੇ ਬੀਮ ਦੇ ਸਰੀਏ ਉੱਪਰ ਡਿੱਗਣ ਕਾਰਨ ਵੱਡਾ ਭਿਆਨਕ ਹਾਦਸਾ ਹੋ ਸਕਦਾ ਹੈ। ਇਸ ਲਈ ਇਸ ਵਾਰ ਸਰਕਾਰ ਨੂੰ ਧਿਆਨ ਦੇਣ ਦੀ ਲੋੜ ਹੈ ਅਤੇ ਠੇਕੇਦਾਰ ਨੂੰ ਇਹ ਮਾਮਲਾ ਗੰਭੀਰਤਾ ਨਾਲ ਲੈਣਾ ਚਾਹੀਦਾ ਹੈ ਤੇ ਜਦ ਤੱਕ ਪੁਲ ਦੀ ਮੁਰੰਮਤ ਪੂਰਾ ਨਹੀਂ ਬਣਦਾ, ਤਦ ਤੱਕ ਉਸ ਟੋਏ ਨੂੰ ਮਿੱਟੀ ਨਾਲ ਪੂਰਿਆ ਜਾਣਾ ਚਾਹੀਦਾ, ਤਾਂ ਜੋ ਕੋਈ ਵੀ ਭਿਆਨਕ ਹਾਦਸਾ ਨਾ ਹੋ ਸਕੇ। ਲੋਕਾਂ ਵਿੱਚ ਇਸ ਅਧੂਰੇ ਅੱਧ ਵਿਚਕਾਰ ਬਣ ਰਹੇ ਪੁਲ ਦੀ ਭਰਪੂਰ ਚਰਚਾ ਹੈ ਕਿ ਇਹ ਪੁਲ ਕਦੋਂ ਮੁਕੰਮਲ ਹੋ ਕੇ ਹੋਵੇਗਾ ਅਤੇ ਲੋਕ ਕਦੋਂ ਇਸ ਤੋਂ ਦੀ ਲੰਘਣਗੇ, ਪਰ ਉਸ ਤੋਂ ਪਹਿਲਾਂ ਸਰਕਾਰ ਨੂੰ, ਪ੍ਰਸ਼ਾਸਨ ਨੂੰ ਇਸ ਵੱਲ ਧਿਆਨ ਦੇਣ ਦੀ ਲੋੜ ਹੈ।